ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique Budhlada ਵੱਲੋਂ। ਲਓ ਜੀ, ਆਏ ਆ ਅੱਜ ਇੱਕ ਨਵੀਂ ਕਲੈਕਸ਼ਨ ਲੈ ਕੇ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ ਕੱਟ ਪੀਸਾਂ ਦੀ ਰਹਿਣ ਵਾਲੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ DASS ਬ੍ਰਾਂਡ ਦੇ ਪਸ਼ਮੀਨਾ ਕੱਟ ਪੀਸ ਤੇ ਕਾਟਨ ਕਾਟਨ ਕੋਟਰਾਈਜ਼, ਜੋ ਵੈਲਵਟ ਸਟੱਫ ਦੇ ਵਿੱਚ ਰਹਿਣੀ ਆ ਕੋਟਰਾਈਜ਼, ਉਹਦੇ RASIYA ਬ੍ਰਾਂਡ ਦੇ ਕੱਟ ਪੀਸ ਵੀ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ। ਪਹਿਲਾਂ ਵੀ ਵੀਡੀਓ ਅਸੀਂ ਲੈ ਕੇ ਆਏ ਸੀ, ਬਹੁਤ ਸਾਰੀਆਂ ਭੈਣਾਂ ਕੋਲੇ ਪਹੁੰਚੀ ਆ ਜੀ ਇਦਾਂ ਦੇ ਪੀਸ। ਸਭ ਨੂੰ ਪਤਾ ਲੱਗ ਗਿਆ ਹੋਣਾ ਕਿੱਦਾਂ ਦਾ ਸਟਾਫ ਹੈ। ਇਹ ਵੀ ਪੀਸ ਤੁਹਾਡੇ ਵਾਸਤੇ ਲੈ ਕੇ ਆਏ ਕੱਟ ਪੀਸਾਂ ਦੇ ਵਿੱਚ। ਲਓ ਜੀ, ਚੈੱਕ ਕਰੋ ਜੀ। ਪਹਿਲਾਂ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਦੇਖੋ ਜੀ, ਇਹ ਰਹੂਗਾ DASS ਬ੍ਰਾਂਡ ਦੇ ਕੱਟ ਪੀਸ। ਠੀਕ ਹੈ ਜੀ, DASS ਬ੍ਰਾਂਡ ਦੇ ਕੱਟ ਪੀਸ ਰਹਿਣੇ ਆ ਜੀ। ਇਹ ਅੱਜ ਤੁਹਾਨੂੰ ਮਿਲਣੇ ਆ ਸਿਰਫ ਡੇਢ ਸੌ ਰੁਪਏ ਪਰ ਮੀਟਰ ਦੇ ਨਾਲ। ਅੱਜ ਲੈ ਰਹੇ ਆ ਆਫਰ ਦੇ ਵਿੱਚ ਪੀਸ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ। ਇਹ ਵਾਲਾ ਜਿਹੜਾ ਪੀਸ ਰਹੂਗਾ ਡੇਢ ਮੀਟਰ ਦੀ ਕੱਟ 'ਚ ਹੈ। ਠੀਕ ਹੈ ਜੀ, ਡੇਢ ਮੀਟਰ ਦੀ ਕੱਟ 'ਚ ਹੈ, ਸਿਰਫ ਡੇਢ ਸੌ ਰੁਪਏ ਪਰ ਮੀਟਰ ਤੁਹਾਨੂੰ ਇਹ ਵਾਲੇ ਪੀਸ ਪੈਣ ਵਾਲੇ ਅੱਜ। ਲਓ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇੱਕ ਅੱਸੀ ਦਾ, ਇੱਕ ਅੱਸੀ ਦੀ ਕੱਟ 'ਚ ਮਿਲੂਗਾ ਜੀ। ਇਹ ਇੱਕ ਅੱਸੀ ਦੀ ਕੱਟ 'ਚ ਆ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਜੀ ਇਹ। ਠੀਕ ਹੈ ਜੀ, ਡੇਢ ਸੌ ਰੁਪਏ ਪਰ ਮੀਟਰ ਤੁਹਾਨੂੰ ਅੱਜ ਇਹ ਪੀਸ ਪੈਣ ਵਾਲੇ ਆ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਢਾਈ ਮੀਟਰ ਦੀ ਕੱਟ 'ਚ ਆ ਤੇ ਇਹ ਵੀ ਢਾਈ ਮੀਟਰ ਦੀ ਕੱਟ 'ਚ ਆ। ਪੂਰਾ ਸੂਟ ਬਣਨਾ ਤੁਹਾਡਾ ਬਹੁਤ ਪਿਆਰਾ ਜਿਹਾ। ਠੀਕ ਹੈ ਜੀ, ਸਿਰਫ ਡੇਢ ਸੌ ਰੁਪਏ ਪਰ ਮੀਟਰ ਦੇ ਰਹੇ ਆ ਅੱਜ ਅਸੀਂ। DASS ਬ੍ਰਾਂਡ ਦੇ ਆਫਰ ਦੇ ਵਿੱਚ ਪੀਸ ਦੇ ਰਹੇ ਆ ਜੀ। ਅੱਜ ਆਫਰ ਰਹਿਣ ਵਾਲੀ ਇਹਨਾਂ ਪੀਸਾਂ ਦੇ ਉੱਪਰ। ਲਓ ਜੀ, ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਢਾਈ ਮੀਟਰ ਦੀ ਕੱਟ 'ਚ ਹੈ, ਵਿੱਚ ਥੋੜਾ ਜਿਹਾ ਐਦਾਂ ਦਾ ਪ੍ਰਿੰਟ ਆਂਦਾ। ਇਹ ਢਾਈ ਮੀਟਰ ਦੇ ਵਿੱਚ ਰਹੂਗਾ ਜੀ। ਇਹ ਤੁਹਾਨੂੰ ਅਸੀਂ ਸਿਰਫ ਦੋ ਮੀਟਰ ਦੇ ਵਿੱਚ ਹੀ ਦਵਾਂਗੇ। ਠੀਕ ਹੈ ਜੀ, ਥੋੜਾ ਜਿਹਾ ਡਿਫੈਕਟ ਹੋਣ ਕਰਕੇ, ਕਿਉਂਕਿ ਥੋੜਾ ਜਿਹਾ ਇਦਾਂ ਕਲਰ ਹੈ ਇਹਦਾ ਤੇ ਪਰ ਜਦੋਂ ਬਣਦਾ ਸੂਟ ਉਦੋਂ ਕੁਝ ਨਹੀਂ ਪਤਾ ਲੱਗਦਾ, ਇਹਦੀ ਪ੍ਰਿੰਟਿੰਗ ਹੀ ਇਦਾਂ ਦੀ ਬਣੀ ਹੋਈ ਹੈ। ਇਹ ਦੋ ਮੀਟਰ ਦੇ ਵਿੱਚ ਤੁਹਾਨੂੰ ਸ਼ਾਰਟ ਪੀਸ ਦਿੱਤੀ ਜਾਊਗੀ ਜੀ। ਲਓ, ਇਹ ਵਾਲਾ ਪੀਸ ਰਹੂਗਾ ਇੱਕ ਮੀਟਰ ਦਾ, ਇੱਕ ਰਹੂਗਾ ਜੀ ਦੋ ਮੀਟਰ ਦਾ। ਠੀਕ ਹੈ ਜੀ, ਦੋ ਮੀਟਰ ਦਾ ਤੇ ਇੱਕ ਮੀਟਰ ਦਾ ਪੀਸ ਰਹਿਣਾ ਜੀ ਇਹ ਵਾਲਾ। ਠੀਕ ਹੈ ਜੀ, ਚੈੱਕ ਕਰੋ ਜੀ ਅੱਜ ਦੇ ਪੀਸ, ਸਿਰਫ ਦਵਾਂਗੇ ਤੁਹਾਨੂੰ ਅਸੀਂ ਡੇਢ ਸੌ ਰੁਪਏ ਪਰ ਮੀਟਰ। ਠੀਕ ਹੈ ਜੀ, ਇਹ ਵਾਲਾ ਪੀਸ ਰਹੂਗਾ ਇੱਕ ਪੰਦਰਾਂ ਦਾ ਤੇ ਇੱਕ ਇਹ ਵਾਲਾ ਪੀਸ ਰਹੂਗਾ ਦੋ ਅੱਸੀ ਦਾ। ਲਓ, ਸਾਢੇ ਚਾਰ ਮੀਟਰ ਤੱਕ ਤੁਹਾਨੂੰ ਕੱਪੜਾ ਮਿਲਣਾ ਜੀ ਇਹ ਵਾਲਾ। ਲਓ ਜੀ, ਡੇਢ ਸੌ ਰੁਪਏ ਪਰ ਮੀਟਰ ਮਿਲਨੇ ਆ। ਇਸ ਚਾਰ ਮੀਟਰ ਤੱਕ ਤੁਹਾਨੂੰ ਸਟੱਫ ਮਿਲ ਜਾਣਾ। ਇੱਕ ਹੈਗਾ ਇੱਕ ਪੰਦਰਾਂ ਦਾ, ਇੱਕ ਹੈਗਾ ਦੋ ਅੱਸੀ ਦਾ ਜੀ। ਠੀਕ ਹੈ ਜੀ, ਲਓ ਚੈੱਕ ਕਰੋ ਜੀ, ਚਾਰ ਮੀਟਰ ਤੱਕ ਮਿਲੂਗਾ ਜੀ ਇਹ ਵਾਲਾ ਸੂਟ। ਬਹੁਤ ਸੋਹਣਾ ਕਲਰ ਰਹਿਣ ਵਾਲਾ। ਠੀਕ ਹੈ ਜੀ, ਸਿਰਫ ਡੇਢ ਸੌ ਰੁਪਏ ਪਰ ਮੀਟਰ ਦਵਾਂਗੇ। ਇਹ ਹੈਗਾ ਜੀ ਇੱਕ ਪੰਦਰਾਂ ਦਾ ਸ਼ਰਟ, ਲੈ ਸਕਦੇ ਹੋ ਤੁਸੀਂ। ਇਹ ਡੇਢ ਮੀਟਰ, ਇਹ ਹੈਗੀ ਡੇਢ ਮੀਟਰ ਦੇ ਵਿੱਚ। ਇਹ ਵਾਲੇ ਜਿਹੜਾ ਪੀਸ ਰਹੂਗਾ ਡੇਢ ਮੀਟਰ ਦੇ ਵਿੱਚ ਰਹੂਗਾ। ਪ੍ਰਿੰਟ ਬਹੁਤ ਪਿਆਰਾ ਜਿਹਾ ਰਹਿਣ ਵਾਲਾ ਇਹਦਾ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਰਹੂਗਾ ਜੀ ਢਾਈ ਮੀਟਰ ਦੀ ਕੱਟ 'ਚ। ਠੀਕ ਹੈ ਜੀ, ਇਹ ਢਾਈ ਮੀਟਰ ਦੀ ਕੱਟ 'ਚ ਰਹਿਣੀ ਹੈ। ਸ਼ਰਟ ਪੀਸ ਹੈ ਜੀ, ਬਹੁਤ ਹੀ ਪਿਆਰੀ ਜੀ। ਚੈੱਕ ਕਰੋ, ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਇਹਦੀ। ਲਓ ਜੀ, ਇੱਕ ਸੱਤਰ ਦੇ ਵਿੱਚ ਰਹੂਗਾ ਜੀ ਇਹ। ਇਹ ਤੁਹਾਨੂੰ ਚਾਰ ਮੀਟਰ ਤੱਕ ਸੂਟ ਮਿਲ ਜੂਗਾ, ਪੰਜ ਤੱਕ ਲੈਣਾ ਪੰਜ ਵਿੱਚ ਵੀ ਮਿਲ ਜੂਗਾ ਜੀ। ਇਹਦੇ ਸਾਡੇ ਕੋਲੇ ਪੀਸ ਹੈਗੇ ਆ ਜੀ। ਜੇ ਪੂਰਾ ਕੰਪਲੀਟ ਸੂਟ ਲੈਣਾ ਉਹ ਵੀ ਲੈ ਸਕਦੇ ਹੋ, ਚਾਰ ਮੀਟਰ ਲੈਣਾ ਉਹ ਵੀ ਲੈ ਸਕਦੇ ਹੋ ਜੀ।
ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਡੇਢ ਮੀਟਰ ਦਾ ਪੀਸ ਹੈ। ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ ਜੀ ਇਹ ਵਾਲੇ ਪੀਸ ਦੀ। ਅੱਜ ਆਫਰ ਵਿੱਚ ਰਹਿਣੇ ਆ ਪੀਸ। ਇਹ ਪੂਰਾ ਕੰਪਲੀਟ ਸੂਟ ਮਿਲੂਗਾ ਜੀ। ਲਓ ਜੀ, ਇੱਕ ਸ਼ਰਟ ਪੀਸ ਮਿਲ ਜੂਗੀ ਤੁਹਾਨੂੰ। ਸ਼ਰਟ ਪੀਸ ਲੈਣੀ, ਸ਼ਰਟ ਪੀਸ ਲੈ ਲਓ ਜੀ। ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ, DASS ਬ੍ਰਾਂਡ ਦੇ ਪਸ਼ਮੀਨਾ ਦੇ ਕੱਟ ਪੀਸ ਰਹਿਣ ਵਾਲੇ ਆ। ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਉਣੀ ਇਹਨਾਂ ਉੱਪਰ, ਗਾਰੰਟੀ ਹੈ ਜੀ ਇਹਨਾਂ ਪੀਸਾਂ ਦੀ, ਨਾ ਇਹਨਾਂ ਦਾ ਕਲਰ ਡਲ ਹੋਣਾ। ਇੱਕ ਢਾਈ ਮੀਟਰ ਦੀ ਸ਼ਰਟ ਮਿਲੂਗੀ, ਇੱਕ ਕੰਪਲੀਟ ਸੂਟ ਮਿਲੂਗਾ ਜੀ। ਇਹ ਵਾਲੇ ਤਿੰਨ ਪੀਸ ਆ ਜੀ। ਠੀਕ ਹੈ ਜੀ, ਇੱਕ ਢਾਈ ਮੀਟਰ ਦੀ ਸ਼ਰਟ ਮਿਲਣੀ ਹੈ ਜਾਂ ਇੱਕ ਕੰਪਲੀਟ ਸੂਟ ਮਿਲਣਾ। ਇਹ ਵੀ ਡੇਢ ਮੀਟਰ ਦੀ ਕੱਟ 'ਚ ਹੈ, ਜਿੰਨਾ ਭੈਣਾਂ ਦਾ ਫੋਲਡ ਕਰਕੇ ਸ਼ਰਟ ਬਣਦੀ ਹੈ ਲੈ ਸਕਦੇ ਹੋ। ਠੀਕ ਹੈ ਜੀ, ਸਾਰੇ ਪੀਸ ਜਿਹੜੇ ਰਹਿਣੇ ਆ ਬ੍ਰਾਂਡਡ ਰਹਿਣੇ ਆ ਜੀ। ਠੀਕ ਹੈ ਜੀ, ਬ੍ਰਾਂਡਡ ਕੱਟ ਪੀਸ ਰਹਿਣੇ ਆ, ਕੋਈ ਕਿਸੇ ਤਰ੍ਹਾਂ ਦੀ ਇਹਨਾਂ ਦੀ ਕੰਪਲੇਨ ਨਹੀਂ ਹੈਗੀ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲ ਜੂਗਾ ਜੀ। ਠੀਕ ਹੈ ਜੀ, ਇੱਕ ਪੰਦਰਾਂ, ਠੀਕ ਹੈ ਜੀ, ਇੱਕ ਨੱਬੇ ਆ ਇਹ, ਚਾਰ ਮੀਟਰ ਲੈ ਲਓ, ਸਾਢੇ ਚਾਰ ਲੈ ਲਓ ਜੀ। ਇਹ ਵੀ ਡੇਢ ਮੀਟਰ ਦੀ ਕੱਟ 'ਚ ਰਹਿਣਾ, ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸ਼ਰਟ ਰਹੂਗੀ ਜੀ, ਇਹ ਸ਼ਰਟ ਪੀਸ ਰਹੂਗਾ ਜੀ। ਇਹ ਪੂਰਾ ਸੂਟ ਵੀ ਲੈ ਸਕਦੇ ਹੋ, ਤੁਹਾਨੂੰ ਦਿਖਾ ਚੁੱਕੇ ਹਾਂ ਪਹਿਲਾਂ ਅਸੀਂ। ਇਹ ਵਾਲੇ ਪ੍ਰਿੰਟ ਦਾ ਪੂਰਾ ਸੂਟ ਲੈ ਸਕਦੇ ਹੋ। ਇਹ ਵਾਲੀ ਰਹੂਗੀ ਜੀ ਸ਼ਰਟ ਪੀਸ ਰਹੂਗੀ ਜੀ ਇੱਕ ਨੱਬੇ ਤੱਕ। ਠੀਕ ਹੈ ਜੀ, ਇੱਕ ਨੱਬੇ ਤੱਕ ਰਹੂਗੀ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਡੇਢ ਕੁ ਮੀਟਰ ਦੀ ਕੱਟ 'ਚ ਰਹਿਣਾ ਜੀ। ਠੀਕ ਹੈ ਜੀ, ਇਹ ਵੀ ਇਹ ਵਾਲਾ ਜਿਹੜਾ ਪੀਸ ਰਹੂਗਾ ਜੀ, ਇਹਦੀ ਕੱਟ ਰਹੂਗੀ ਜੀ ਡੇਢ ਮੀਟਰ ਦੀ। ਡੇਢ ਮੀਟਰ ਦੇ ਵਿੱਚ ਜੇ ਸ਼ਰਟ ਬਣਦੀ ਹੈ ਬਣਾ ਸਕਦੇ ਹੋ ਫੋਲਡ ਕਰਕੇ, ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇਹ ਵੀ ਕੰਪਲੀਟ ਸੂਟ ਮਿਲੂਗਾ। ਢਾਈ ਢਾਈ ਮੀਟਰ ਦੇ ਦੋ ਪੀਸ ਹੈ ਜੀ, ਢਾਈ ਮੀਟਰ ਦਾ ਇਹ ਵਾਲਾ ਪੀਸ ਰਹੂਗਾ ਜੀ ਤੇ ਢਾਈ ਮੀਟਰ ਦਾ ਇਹ ਰਹੂਗਾ। ਬਹੁਤ ਸੋਹਣੇ ਪੀਸ ਰਹਿਣ ਵਾਲੇ ਆ ਜੀ ਇਹ। ਠੀਕ ਹੈ ਜੀ, ਚੈੱਕ ਕਰੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਇਸ ਤੋਂ ਵਾਲੇ ਪੀਸ ਰਹਿਣਗੇ ਜੀ, ਇਹ ਰਹਿਣਗੇ RASIYA ਬ੍ਰਾਂਡ ਦੇ। RASIYA ਬ੍ਰਾਂਡ ਦੀ ਵੈਲਵਟ ਕੋਟਰਾਈਜ਼ ਆ ਜੀ, ਬਹੁਤ ਸੋਹਣੇ ਪੀਸ ਰਹਿਣ ਵਾਲੇ ਆ, ਬਿਲਕੁਲ ਸੌਫਟ ਮੁਲਾਇਮ ਜੀ ਵਾਲੇ ਪੀਸ। ਜਿੰਨਾ ਭੈਣਾਂ ਕੋਲੇ ਪਹੁੰਚੇ ਆ ਉਹਨਾਂ ਨੂੰ ਪਤਾ ਜੀ ਕਿੱਦਾਂ ਦਾ ਸਟਾਫ ਹੈ। ਬਹੁਤ ਸੋਹਣਾ ਸਟਾਫ ਰਹਿਣ ਵਾਲਾ, ਦੁਬਾਰਾ ਵੀ ਡਿਮਾਂਡ ਕੀਤੀ ਹੈ ਇਹਨਾਂ ਪੀਸਾਂ ਦੀ। ਇਹ ਤੁਹਾਨੂੰ ਮਿਲੂਗਾ ਜੀ ਸਾਢੇ ਅੱਠ ਸੌ ਦਾ ਸੂਟ, ਕੱਟ ਪੀਸਾਂ ਦੇ ਵਿੱਚ ਹੀ ਸਾਢੇ ਅੱਠ ਸੌ ਦਾ ਸੂਟ ਮਿਲਣ ਵਾਲਾ ਜੀ ਇਹ ਵਾਲਾ। ਠੀਕ ਹੈ ਜੀ, ਵੱਡੇ ਪਣੇ ਦੇ ਪੀਸ ਰਹਿਣਗੇ ਜੀ, ਸਾਢੇ ਅੱਠ ਸੌ ਦਾ ਸੂਟ ਬਣੂਗਾ ਜੀ ਇਹ। ਵੱਡੇ ਪਣੇ ਦੇ ਪੀਸ ਰਹਿਣ ਵਾਲੇ, ਸਾਢੇ ਤਿੰਨ ਮੀਟਰ ਦੀ ਕੱਟ 'ਚ ਕੰਪਲੀਟ ਸੂਟ ਬਣ ਜਾਂਦਾ ਜੀ। ਇਹ ਸ਼ਰਟ ਪੀਸ ਹੈ ਜੀ। ਠੀਕ ਹੈ ਜੀ, ਸ਼ਰਟ ਪੀਸ ਰਹੂਗੀ ਜੀ, ਸਿਰਫ ਚਾਰ ਸੌ ਪੱਚੀ ਦੀ ਤੁਹਾਨੂੰ ਸ਼ਰਟ ਪੈਣੀ ਹੈ ਜੀ, ਕਿਉਂਕਿ ਇਹ ਕੋਟਰਾਈਜ਼ ਰਹਿਣ ਵਾਲੀ ਹੈ, ਉਹ ਵੀ RASIYA ਬ੍ਰਾਂਡ ਦੀ ਵੈਲਵਟ ਕੋਟਰਾਈਜ਼ ਦੇ ਕੱਟ ਪੀਸ ਰਹਿਣ ਵਾਲੇ, ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਰਹਿਣੀ ਹੈ ਜੀ। ਠੀਕ ਹੈ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਜੀ ਇਹ ਵਾਲਾ। ਲਓ, ਇਹ ਵੀ ਪੂਰੀ ਸ਼ਰਟ ਹੈ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣਾ ਜੀ ਇਹਦਾ। ਪੂਰੀ ਸ਼ਰਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਚੈੱਕ ਕਰੋ ਜੀ, ਪੂਰੀ ਸ਼ਰਟ ਲੈ ਸਕਦੇ ਹੋ, ਬਹੁਤ ਸੋਹਣੀ ਸ਼ਰਟ ਰਹਿਣੀ ਹੈ ਜੀ ਇਹ।
ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਬਹੁਤ ਸੋਹਣਾ ਸੂਟ ਰਹਿਣਾ ਜੀ ਇਹ। ਲਓ, ਛੋਟੇ ਪ੍ਰਿੰਟ ਦੇ ਵਿੱਚ ਹੈ, ਬਹੁਤ ਸੋਹਣਾ ਰਹੂਗਾ ਜੀ। ਇਹ ਇਹ ਰਹੂਗਾ ਜੀ ਦੋ ਮੀਟਰ ਦਾ ਵਿੱਚ ਪੀਸ ਰਹੂਗਾ, ਵੱਡੇ ਪਣੇ ਦੇ ਪੀਸ ਹੈ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਢਾਈ ਮੀਟਰ ਦੀ ਕੱਟ 'ਚ ਰਹੂਗਾ ਜੀ, ਡਬਲ ਪਣਾ। ਤੁਸੀਂ ਇਹਨੂੰ ਪੌਣੇ ਚਾਰ ਮੀਟਰ ਮੰਨ ਕੇ ਚੱਲੋ ਕੱਪੜਾ ਇੰਨਾ। ਜਿਹੜੀਆਂ ਭੈਣਾਂ ਨੇ ਸੂਟ ਬਣਾਉਣਾ ਬਣਾ ਸਕਦੀਆਂ, ਕਿਉਂਕਿ ਡਬਲ ਪਣਾ। ਬਾਕੀ ਇਹਦੀ ਜਿਹੜੀ ਬਾਟਮ ਹੁੰਦੀ ਆ, ਆਪਾਂ ਜ਼ਿਆਦਾ ਨਹੀਂ ਬਣਾਉਂਦੇ ਹਨਾ, ਜਾਂ ਪੈਂਟ ਪਲਾਜ਼ੋ ਨਾਲ ਰੈਡੀ ਕਰੋ, ਜ਼ਿਆਦਾ ਹੈਵੀ ਬਾਟਮ ਨਹੀਂ ਬਣਾਉਂਦੇ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸ਼ਾਰਟ ਪੀਸ ਰਹਿਣੀ ਹੈ ਜੀ, ਇਹ ਸ਼ਾਰਟ ਪੀਸ ਰਹੂਗੀ ਜੀ। ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਸ਼ਾਰਟ ਪੀਸ ਰਹੂਗੀ ਜੀ ਇਹ ਵਾਲੀ। ਇਹ ਤੁਹਾਨੂੰ ਪੂਰਾ ਕੰਪਲੀਟ ਸੂਟ ਮਿਲ ਜੂਗਾ ਜੀ ਦੋ ਪੀਸਾਂ ਦੇ ਵਿੱਚ। ਠੀਕ ਹੈ ਜੀ, ਦੋ ਪੀਸਾਂ ਦੇ ਵਿੱਚ ਪੂਰਾ ਕੰਪਲੀਟ ਸੂਟ ਮਿਲੂਗਾ ਜੀ। ਆਫ ਵਾਈਟ ਦਾ ਬੇਸ ਹੈ ਇਹਦਾ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਪੂਰੀ ਸ਼ਾਰਟ ਪੀਸ ਹੈ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣਾ, ਸ਼ਾਰਟ ਪੀਸ ਮਿਲੂਗੀ ਤੁਹਾਨੂੰ। ਡੇਢ ਮੀਟਰ ਦੀ ਕੱਟ ਹੈ ਜੀ ਇਹਦੀ। ਠੀਕ ਹੈ ਜੀ, ਡੇਢ ਮੀਟਰ ਦੀ ਕੱਟ ਹੈ, ਨਾਲ ਬਾਜੂ ਉੱਤਰ ਜਾਣੀ ਹੈ ਤੁਹਾਡੀ ਤੇ ਬਹੁਤ ਸੋਹਣਾ ਪੀਸ ਰਹਿਣ ਵਾਲਾ ਜੀ। ਸਾਢੇ ਅੱਠ ਸਾਢੇ ਅੱਠ ਸੌ ਦਾ ਸੂਟ ਬਣਨਾ ਜੀ ਤੁਹਾਡਾ ਇਹ ਵਾਲਾ, ਕੱਟ ਪੀਸਾਂ ਦੇ ਵਿੱਚ ਹੀ ਸਾਢੇ ਅੱਠ ਸੌ ਦਾ ਸੂਟ ਬਣਨਾ ਜੀ। ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਰਹਿਣਾ। ਸਟਾਫ ਤਾਂ ਐਦਾਂ ਜਿਹਾ ਮੱਖਣ ਮਲਾਈ ਵਰਗਾ ਸਟਾਫ ਹੈ ਜੀ, ਬਿਲਕੁਲ ਸੌਫਟ ਮੁਲਾਇਮ। ਠੀਕ ਹੈ, ਐਦਾਂ ਦਾ ਕੋਈ ਨਹੀਂ ਹੈ ਵੀ ਹਾਰਡ ਹੋਊਗਾ, ਖੜਾ ਖੜਾ ਹੋਊਗਾ, ਬਿਲਕੁਲ ਸੌਫਟ ਮੁਲਾਇਮ ਹੈ ਜੀ। ਦੇਖੋ ਜੀ, ਇਹ ਵੀ ਤੁਹਾਨੂੰ ਪੀਸ ਜਿਹੜਾ ਮਿਲੂਗਾ, ਇਹ ਢਾਈ ਮੀਟਰ ਦੀ ਕੱਟ 'ਚ ਮਿਲੂਗਾ ਜੀ। ਢਾਈ ਮੀਟਰ ਦੀ ਕੱਟ 'ਚ ਇਹ ਵਾਲਾ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਜੀ। ਚੈੱਕ ਕਰੋ ਜੀ ਪ੍ਰਿੰਟਿੰਗ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਰਹਿਣੀ ਇਹਨਾਂ ਦੀ। ਲਓ, ਇਹ ਵੀ ਤੁਹਾਨੂੰ ਪੂਰਾ ਕੰਪਲੀਟ ਸੂਟ ਮਿਲਣਾ ਜੀ, ਪੂਰਾ ਕੰਪਲੀਟ ਸੂਟ ਮਿਲਣਾ, ਛੋਟੀ ਬੂਟੀ ਦਾ ਸੂਟ ਹੈ ਜੀ ਇਹ। ਦੋ ਪੀਸਾਂ ਦੇ ਵਿੱਚ ਪੂਰਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਬਹੁਤ ਸੋਹਣਾ, ਇਹ ਵੀ ਸ਼ਾਰਟ ਪੀਸ ਦੋ ਮੀਟਰ ਦਾ ਪੀਸ ਰਹੂਗਾ ਜੀ, ਸ਼ਾਰਟ ਪੀਸ ਰਹੂਗੀ ਜੀ। ਲਓ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਇਹਦਾ, ਬਿਲਕੁਲ ਸੌਫਟ ਮੁਲਾਇਮ ਕੱਪੜਾ, RASIYA ਬ੍ਰਾਂਡ ਹੈ ਜੀ ਇਹ, RASIYA ਬ੍ਰਾਂਡ ਦੇ ਪੀਸ ਰਹਿਣੇ ਆ ਜੀ ਇਹ। ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਇਹਦਾ। ਲਓ ਜੀ, ਇਹ ਵੀ ਮਿਲੂਗੀ ਤੁਹਾਨੂੰ ਸ਼ਾਰਟ ਪੀਸ। ਇਹਦਾ ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਹੈ, ਇਹ ਵੀ ਸ਼ਾਰਟ ਪੀਸ ਰਹੂਗੀ ਜੀ, ਇਹ RASIYA ਬ੍ਰਾਂਡ ਦੀ ਰਹੂਗੀ ਜੀ। ਵੈਲਵਟ ਕੋਟਰਾਈਜ਼ ਰਹੂਗੀ ਜੀ ਇਹ ਵਾਲੇ ਪੀਸ, ਵੈਲਵਟ ਕੋਟਰਾਈਜ਼ ਦੇ ਪੀਸ ਰਹਿਣੇ ਆ ਜੀ। ਲਓ, ਇਹ ਵੀ ਸ਼ਾਰਟ ਪੀਸ ਰਹੂਗੀ ਜੀ, ਇਹਦਾ ਵੀ ਪ੍ਰਿੰਟ ਬਹੁਤ ਸੋਹਣਾ ਰਹਿਣ ਵਾਲਾ ਹੈ। ਠੀਕ ਹੈ ਜੀ, ਸ਼ਾਰਟ ਪੀਸ ਰਹਿਣੀ ਹੈ। ਇਹ ਤੁਹਾਨੂੰ ਦੋ ਪੀਸਾਂ ਦੇ ਵਿੱਚ ਕੰਪਲੀਟ ਸੂਟ ਮਿਲ ਜਾਣਾ ਜੀ। ਲਓ, ਦੋ ਪੀਸਾਂ ਦੇ ਵਿੱਚ ਪੂਰਾ ਸੂਟ ਲੈ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਰਹੂਗਾ ਜੀ ਇਹਦਾ। ਦੋ ਪੀਸਾਂ ਦੇ ਵਿੱਚ ਪੂਰਾ ਸੂਟ ਲੈ ਸਕਦੇ ਹੋ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ। ਇੱਕ ਪੀਸ ਇਹ ਹੈ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸ਼ਰਟ ਪੀਸ ਹੀ ਰਹਿਣੀ ਹੈ ਜੀ, ਸੋਹਣਾ ਪ੍ਰਿੰਟ ਹੈ, ਸ਼ਰਟ ਪੀਸ ਰਹੂਗੀ, ਪ੍ਰਿੰਟਿੰਗ ਇਹਦੀ ਬਹੁਤ ਪਿਆਰੀ ਹੈ ਜੀ, ਬਹੁਤ ਹੀ ਪਿਆਰੀ ਜੀ ਇਹਦੀ ਪ੍ਰਿੰਟਿੰਗ ਹੈ, ਸ਼ਰਟ ਪੀਸ ਰਹਿਣੀ ਹੈ ਇਹ।
ਇਹ ਡੇਢ ਡੇਢ ਮੀਟਰ ਦੇ ਪੀਸ ਹੈ ਜੀ ਕੋਟਰਾਈਜ਼ ਦੇ। ਲਓ, ਚੈੱਕ ਕਰ ਸਕਦੇ ਹੋ, ਡੇਢ ਮੀਟਰ ਦਾ ਪੀਸ ਹੈ, ਇਹ ਵੀ ਡੇਢ ਮੀਟਰ ਦਾ ਪੀਸ ਹੈ। ਇਹ ਕਾਟਨ ਕੋਟਰਾਈਜ਼ ਹੈ। ਲਓ ਜੀ, ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਸ਼ਰਟ ਪੀਸ ਰਹਿਣੀ ਆ, ਇਹ ਵੀ ਸ਼ਰਟ ਪੀਸ ਰਹਿਣੀ ਹੈ। ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ, ਡਬਲ ਪਣੇ ਦੇ ਵਿੱਚ ਰਹੂਗੀ ਸ਼ਰਟ ਪੀਸ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਢਾਈ ਮੀਟਰ ਦੇ ਵਿੱਚ ਮਿਲੂਗਾ। ਜੇ ਕਿਸੇ ਦਾ ਸੂਟ ਬਣਦਾ ਲੈ ਸਕਦੇ ਹੋ, ਕਿਉਂਕਿ ਪੌਣੇ ਚਾਰ ਮੀਟਰ ਸਟਾਫ ਹੁੰਦਾ ਢਾਈ ਮੀਟਰ ਦੇ ਵਿੱਚ। ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਇਹਦਾ। ਠੀਕ ਹੈ ਜੀ, ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ। ਲਓ ਜੀ, ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲ ਜੂਗਾ ਜੀ। ਥੋੜਾ ਜਿਹਾ ਸਕੈਨ ਬੇਸ ਦੇ ਵਿੱਚ ਆ ਗਿਆ, ਦੋ ਪੀਸਾਂ ਦੇ ਵਿੱਚ ਕੰਪਲੀਟ ਸੂਟ ਮਿਲ ਜੂਗਾ ਜੀ। ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲੂਗਾ ਜੀ, ਦੋ ਪੀਸਾਂ ਦੇ ਵਿੱਚ ਕੰਪਲੀਟ ਸੂਟ ਮਿਲੂਗਾ। ਛੋਟਾ ਛੋਟਾ ਪ੍ਰਿੰਟ ਹੈ, ਸਟਾਫ ਰਹਿਣਾ, RASIYA ਬ੍ਰਾਂਡ। ਠੀਕ ਹੈ ਜੀ, ਇਹ ਸਨ ਅੱਜ ਦੇ ਕਾਟਨ ਕੋਟਰਾਈਜ਼ ਦੇ ਕੱਟ ਪੀਸ। ਠੀਕ ਹੈ ਜੀ, ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ੍ਹ ਲੈ ਕੇ ਲੈ ਕੇ ਆਵਾਂਗੇ ਨਵੀਂ ਕਲੈਕਸ਼ਨ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।